ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਹਰ ਇੱਕ ਉਮੀਦਵਾਰ ਦੇ ਵੱਲੋਂ ਚੋਣ ਪ੍ਰਚਾਰ ਆਖੀਰਲੇ ਦਿਨ ਤੇਜ਼ ਕੀਤਾ ਜਾ ਰਿਹਾ ਹੈ, ਉੱਥੇ ਹੀ ਅੱਜ ਲੁਧਿਆਣਾ ਦੇ ਮੱਲੀ ਫਾਰਮ ਨਜ਼ਦੀਕ ਲੋਕ ਸਭਾ ਲੁਧਿਆਣਾ ਤੋਂ ਆਜ਼ਾਦ ਉਮੀਦਵਾਰ ਵੱਲੋਂ ਚੋਣ ਲੜ ਰਹੇ ਨਰੇਸ਼ ਤਿਗਾਨ ਨੇ ਦੱਸਿਆ ਕਿ ਸਮੇਂ-ਸਮੇਂ ਦੀ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕੀਤਾ। ਇਸ ਲਈ ਮੇਰੀ ਸਮੂਹ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਇਸ ਵਾਰ ਇੱਕ ਇੱਕ ਵੋਟ ਬੈਟ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਦਾਸ ਨੂੰ ਸੇਵਾ ਕਰਨ ਦਾ ਮੌਕਾ ਦਿਓ। ਬਾਕੀ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਸਾਰੇ ਹੀ ਲੋਕ ਸਭਾ ਲੁਧਿਆਣੇ ਦੇ ਸਤਿਕਾਰਯੋਗ ਵੋਟਰ, ਸਪੋਰਟਰ, ਜੋ ਕਿ ਲਗਭਗ ਪੰਦਰਾਂ ਵੀਹ ਦਿਨਾਂ ਤੋਂ ਮੈਨੂੰ ਆਪਣਾ ਆਸ਼ੀਰਵਾਦ ਦੇ ਰਹੇ ਆ, ਮੈਨੂੰ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਬੁਲਾ ਕੇ ਆਪਣੇ ਆਪ ਖਰਚਾ ਕਰ ਰਹੇ ਆ, ਆਪਣੇ ਆਪ ਕੁਰਸੀ ਲਵਾ ਰਹੇ ਆ, ਆਪਣੇ ਆਪ ਚਾਹ ਪਿਲਾ ਰਹੇ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਮੈਂ। ਔਰ ਅੱਜ ਕਿਉਂਕਿ ਚੋਣ ਪ੍ਰਚਾਰ ਦਾ ਅੱਜ ਲਾਸਟ ਦਿਨ ਹੈ, ਇਸ ਕਰਕੇ ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਮੈਂ ਕਿ ਵੀਰੋ, ਜਿੰਨੀ ਤੁਸੀਂ ਮਿਹਨਤ ਕਰੀ ਹੈ ਦਿਨ ਰਾਤ, ਉਹ ਤੁਹਾਡੀ ਉਦੋਂ ਸੰਪੂਰਨ ਹੋ ਰਹੀ ਹੈ, ਹੋਣੀ ਹੈ, ਜਦੋਂ ਤੁਸੀਂ ਪਹਿਲੀ ਤਰੀਕ ਨੂੰ ਜੋ ਆਪਾਂ ਨੂੰ ਚੋਣ ਨਿਸ਼ਾਨ ਮਿਲਿਆ ਵਾ ਬੈਟ, ਜਿਹਨੂੰ ਆਪਾਂ ਬੱਲਾ ਕਹਿੰਦੇ ਆ, ਉਹਦਾ ਨੰਬਰ ਹੈ ਇਕੱਤੀ। ਇਕੱਤੀ ਨੰਬਰ ਤੇ ਬੱਲੇ ਦਾ ਬਟਨ ਦਬਾ ਕੇ ਤੁਸੀਂ ਜਿਹੜੀ ਵੋਟ ਇਸ ਲਈ ਪਾਣੀ ਹੈ ਕਿਉਂਕਿ ਲੰਬੇ ਸਮੇਂ ਤੋਂ ਰਾਜਨੀਤਿਕ ਪਾਰਟੀਆਂ ਸਾਡਾ ਮੂਰਖ ਬਣਾਉਂਦੀ ਆਈ ਹੈ, ਮੇਰੇ ਸਮਾਜ ਦਾ ਖਾਸ ਕਰਕੇ। ਉਹ ਸਮਾਜ ਜਿਹੜਾ ਸਭ ਤੋਂ ਜ਼ਿਆਦਾ ਮਿਹਨਤ ਕਰਦਾ ਵਾ, ਸਭ ਤੋਂ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਉਹਨਾਂ ਨੂੰ ਸੱਤਰ ਸਾਲਾਂ ਤੇ ਕੁਝ ਨਹੀਂ ਮਿਲਿਆ, ਸੱਤਰ ਸਾਲਾਂ ਤੋਂ ਉੱਥੇ ਦੇ ਉੱਥੇ ਹੀ ਨੇ। ਕਿਉਂਕਿ ਮੈਂ ਹਰ ਪਿੰਡ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਜਾ ਕੇ ਆਇਆ ਮੈਂ, ਅੱਜ ਵੀ ਇੰਨਾ ਬੁਰਾ ਹਾਲ ਹੈ ਮੇਰੇ ਸਮਾਜ ਦਾ ਕਿ ਨਾ ਤਾਂ ਉੱਥੇ ਪੀਣ ਵਾਲਾ ਪਾਣੀ ਸਾਫ਼ ਹੈ, ਨਾ ਕੋਈ ਸੀਵਰੇਜ ਦੀ ਚੰਗੀ ਵਿਵਸਥਾ ਵਾ, ਨਾ ਕੋਈ ਸੜਕਾਂ ਦੀ ਹੈ। ਔਰ ਇਹ ਸਾਰਾ ਕੁਝ ਜੋ ਹੋਇਆ ਵਾ, ਉਹ ਜਿਹੜੇ ਸਾਡੇ ਕਲੋਨੀਆਂ ਵਾ, ਜਿਹੜੇ ਗਰੀਬ ਘਰ ਜਿੱਥੇ ਸਾਡਾ ਪਰਿਵਾਰ ਰਹਿੰਦਾ, ਭਾਵੇਂ ਪਿੰਡਾਂ 'ਚ ਵੀ ਰਹਿੰਦਾ, ਉਹ ਪਿੰਡਾਂ ਦੇ ਵਿੱਚ ਵੀ ਉੱਥੇ ਰਹਿੰਦਾ ਇੱਕ ਸਾਈਡ ਤੇ, ਜਿੱਥੇ ਸਮਝ ਲਓ ਕਿ ਉਹਨਾਂ ਨੂੰ ਬਾਹਰ ਕੱਢਿਆ ਹੁੰਦਾ। ਅੱਜ ਵਿਵਸਥਾ ਕਿਹੋ ਜਿਹੀ ਹੋ ਗਈ ਹੈ ਕਿ ਪਿੰਡਾਂ ਦੇ ਵਿੱਚ ਦੋ ਦੋ ਸ਼ਮਸ਼ਾਨ ਘਾਟ ਬਣੇ ਹੋਏ ਆ ਵੱਖੋ ਵੱਖ। ਅੱਜ ਗੁਰਦੁਆਰਿਆਂ ਦੀ ਗੱਲ ਕਰੀਏ ਤਾਂ ਗੁਰਦੁਆਰਾ ਵੀ ਵੱਖਰੇ ਆ, ਇਹ ਰਵਿਦਾਸੀ ਗੁਰਦੁਆਰਾ ਹੈ, ਮਜ਼੍ਹਬੀ ਗੁਰਦੁਆਰਾ, ਇਹ ਜਿਹੜਾ ਵਾ ਜਨਰਲ ਗੁਰਦੁਆਰਾ। ਜਦ ਕਿ ਗੁਰੂ ਗੋਬਿੰਦ ਸਾਹਿਬ ਨੇ ਮਾਨਸ ਕੀ ਜਾਤ ਸਭੀ ਇੱਕ ਪਹਿਚਾਨ ਉਹ ਗੱਲ ਕਰੀ ਸੀ। ਹੁਣ ਅਸੀਂ ਤਾਂ ਸਾਰੇ ਇੱਕ ਹੈ। ਭਾਈ ਜੇਤਾ ਜੀ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆਏ, ਜਿਹੜੇ ਕਿ ਵਾਲਮੀਕੀ ਸਮਾਜ, ਮਜ਼੍ਹਬੀ ਸਮਾਜ ਤੋਂ ਸੀ। ਮਤਲਬ ਸਾਡੀ ਵਫਾਦਾਰੀ 'ਚ ਕਿਤੇ ਵੀ ਕਮੀ ਨਹੀਂ ਰਹੀ, ਪਰ ਇਹ ਰਾਜਨੀਤਿਕ ਪਾਰਟੀਆਂ ਨੇ ਸਾਨੂੰ ਬਿਲਕੁਲ ਭਿਖਾਰੀ ਬਣਾ ਕੇ ਰੱਖਤਾ। ਔਰ ਅੱਜ ਤੱਕ ਸਾਡੇ ਸਮਾਜ ਦੇ ਬਾਰੇ ਟਿਕਟ ਤਾਂ ਦੇਣ ਦੀ ਦੂਰ ਦੀ ਗੱਲ ਹੈ, ਕਦੇ ਵਿਚਾਰ ਵੀ ਨਹੀਂ ਕਰਿਆ। ਔਰ ਜਿਹੜੇ ਸਾਡੇ ਵੀਰ ਜਿਹੜੇ ਕਿ ਆਰਕਸ਼ਣ ਲੈ ਕੇ, ਰਿਜ਼ਰਵੇਸ਼ਨ ਲੈ ਕੇ ਪਾਰਟੀਆਂ ਦੇ ਥਰੂ ਉਹ ਜਾਂਦੇ ਆ ਲੋਕ ਸਭਾ 'ਚ ਜਾਂ ਉਹ ਵਿਧਾਨ ਸਭਾ 'ਚ, ਕਦੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਮਤਲਬ ਜਾਤੀ ਵਿਵਸਥਾ ਅੱਜ ਵੀ ਉੱਥੇ ਦੀ ਉੱਥੇ ਖੜ੍ਹੀ ਆ। ਇਸ ਕਰਕੇ ਮੈਂ ਸਾਰੇ ਸਤਿਕਾਰਯੋਗ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਤੁਹਾਨੂੰ ਬੜਾ ਵਧੀਆ ਮੌਕਾ ਮਿਲਿਆ ਵਾ। ਹਰ ਵਾਰੀ ਨਰੇਸ਼ ਧੀਂਗਾਨ ਨੇ ਖੜ੍ਹੇ ਨਹੀਂ ਹੋਣਾ। ਨਰੇਸ਼ ਧੀਂਗਾਨ ਉਹ ਤੁਹਾਡਾ ਵੀਰ ਸੇਵਾਦਾਰ ਹੈ ਜਿਹੜਾ ਕਿ ਪਿਛਲੇ ਤੀਹ ਸਾਲਾਂ ਤੋਂ ਤੁਹਾਡੀ ਸੇਵਾ ਕਰਦਾ ਆ ਰਿਹਾ। ਸੁੱਖ ਹੋਵੇ, ਦੁੱਖ ਹੋਵੇ, ਬਿਨਾਂ ਤੁਹਾਡੇ ਸੁਨੇਹਾ ਲਾਏ ਮੈਂ ਆਪ ਪਹੁੰਚਦਾ ਰਿਹਾ ਮੈਂ। ਇਸ ਕਰਕੇ ਪਹਿਲੀ ਤਰੀਕ ਨੂੰ ਆਪਣੇ ਆਪ ਨੂੰ ਨਰੇਸ਼ ਧੀਂਗਾਨ ਸਮਝ ਕੇ ਕਿ ਤੁਸੀਂ ਆਪ ਨਰੇਸ਼ ਧੀਂਗਾਨ ਹੋ। ਔਰ ਜਿਹੜੋ ਲੰਬੇ ਸਮੇਂ ਤੋਂ ਜੋ ਅਸੀਂ ਦੇਖ ਰਹੇ ਹਾਂ ਕਿ ਰਾਜ ਵਿਵਸਥਾ ਜਿਹੜੀ ਹੈ, ਜਿਹੜਾ ਰਾਜ ਬਦਲਦਾ ਵਾ, ਵਿਵਸਥਾ ਉਹੋ ਜਿਹੀ ਉਹੋ ਜਿਹੀ ਰਹਿੰਦੀ ਆ, ਪਰ ਅਸੀਂ ਵਿਵਸਥਾ ਬਦਲਣ ਵਾਸਤੇ ਖੜ੍ਹੇ ਹੋਏ ਹਾਂ। ਨੂੰ ਵੀ ਜਿਹੜਾ ਅੱਜ ਕਰੋੜਾਂ ਅਰਬਾਂ ਰੁਪਈਆ ਜਿਹੜਾ ਇਹ ਪਾਰਟੀਆਂ ਰਾਜਨੀਤਿਕ ਖਰਚ ਕਰਦੀਆਂ ਵਾ, ਵੱਡੇ ਵੱਡੇ ਹੋਲਡਿੰਗ, ਏਸੀ ਹੋਟਲਾਂ 'ਚ ਵੱਡੀਆਂ ਵੱਡੀਆਂ ਮੀਟਿੰਗਾਂ, ਔਰ ਜਿਹੜੇ ਉਹ ਰੈਲੀਆਂ 'ਚ ਲੋਕ ਬੁਲਾਉਂਦੇ ਆ, ਉਹਨਾਂ ਨੂੰ ਵੀ ਉਹ ਦਿਹਾੜੀ 'ਤੇ ਬੁਲਾਉਂਦੇ ਆ। ਤਾਂ ਇਸ ਕਰਕੇ ਮੇਰਾ ਜਿਹੜਾ ਸਮਾਜ ਆ ਉਹ ਤਾਜ਼ਾ ਕਮਾਉਂਦਾ ਵਾ, ਤਾਜ਼ਾ ਖਾਂਦਾ ਵਾ। ਤਾਂ ਉਹ ਸਮਾਜ ਨੂੰ ਅੱਜ ਰੋਜ਼ਗਾਰ ਦੀ ਲੋੜ ਆ, ਉਹ ਸਮਾਜ ਨੂੰ ਚੰਗੇ ਹੋਸਪਿਟਲ ਦੀ ਲੋੜ ਆ, ਉਹ ਸਮਾਜ ਨੂੰ ਚੰਗੇ ਸਕੂਲ ਦੀ, ਜਿੱਥੇ ਉਹਨਾਂ ਦੇ ਬੱਚਿਆਂ ਦੀ ਫ੍ਰੀ ਐਜੂਕੇਸ਼ਨ ਹੋਵੇ। ਉਹਨੂੰ ਰੋਜ਼ਗਾਰ ਦੇ ਨਾਲ ਨਾਲ ਅੱਜ ਸਾਡੇ ਸਮਾਜ ਨੂੰ ਦਸ ਹਜ਼ਾਰ, ਅੱਠ ਹਜ਼ਾਰ ਰੁਪਏ 'ਤੇ ਮਹੀਨੇ 'ਤੇ ਉਹਨੂੰ ਤਨਖਾਹ, ਤੁਸੀਂ ਦੱਸੋ ਕਿ ਨੌ ਹਜ਼ਾਰ, ਅੱਠ ਹਜ਼ਾਰ 'ਚ ਕਿਤੇ ਗੁਜ਼ਾਰਾ ਹੋ ਸਕਦਾ? ਇੰਨੀ ਮਹਿੰਗਾਈ ਹੋ ਗਈ ਆ। ਮੈਂ ਪਾਰਲੀਮੈਂਟ ਮੈਂਬਰ ਬਣ ਕੇ ਮੈਂ ਉੱਥੇ ਬਿੱਲ ਪਾਸ ਕਰਾਵਾਂਗਾ ਲੋਕ ਸਭਾ ਦੇ ਵਿੱਚ ਜਾ ਕੇ ਕਿ ਘੱਟੋ ਘੱਟ ਜਿਹੜਾ ਕੱਚਾ ਮੁਲਾਜ਼ਮ ਜਿਹੜਾ ਲੱਗੇਗਾ ਜਾਂ ਕੋਈ ਸਾਡਾ ਵੀਰ ਜਿਹੜਾ ਦਿਹਾੜੀ ਦੱਪੇ ਵਾਲਾ, ਉਹਨੂੰ ਮਹੀਨੇ ਦਾ ਪੱਚੀ ਹਜ਼ਾਰ ਰੁਪਇਆ ਘੱਟੋ ਘੱਟ ਮਿਨੀਮਮ ਵੇਜਸ ਹੋਣਾ ਚਾਹੀਦਾ ਵਾ।
ਧੀਂਗਾਨ ਸਾਹਿਬ, ਅਹ ਚੋਣ ਮੈਦਾਨ- ਮੈਦਾਨ ਦੇ ਵਿੱਚ ਵੱਡੇ ਵੱਡੇ ਦਿੱਗਜ ਹੈਗੇ ਨੇ, ਕੀ ਲੱਗਦਾ ਪਹਿਲੀ ਤਰੀਕ ਨੂੰ ਇਤਿਹਾਸ ਬਦਲੇਗਾ?
ਦੇਖੋ, ਇਤਿਹਾਸ ਤਾਂ ਲੁਧਿਆਣੇ ਦੇ ਲੋਕਾਂ ਨੇ ਬਦਲਣਾ, ਕਿਉਂਕਿ ਲੁਧਿਆਣੇ ਨੂੰ ਇਹਨਾਂ ਨੇ ਬਿਲਕੁਲ ਉਸ ਥਾਂ 'ਤੇ ਖੜ੍ਹਾ ਕਰਤਾ ਕਿ ਅੱਜ ਜਿਹੜਾ ਸਮਾਜ ਹੈ, ਜਿਹੜਾ ਪਿੰਡਾਂ ਜਾਂ ਸ਼ਹਿਰਾਂ ਜਿਹੜਾ ਗਰੀਬ ਹੈ, ਉਹਨੂੰ ਕੁੱਟਦੇ ਵੀ ਆ ਤਾਂ ਰੋਣ ਵੀ ਨਹੀਂ ਦਿੰਦੇ। ਅੱਜ ਉਹ ਸਮਾਜ ਉਸ ਥਾਂ 'ਤੇ ਬੈਠਾ ਨੂੰ ਵੀ ਕਰੇ ਤਾਂ ਕਰੇਗੀ। ਇਸ ਕਰਕੇ ਜਿਹੜਾ ਸਮਾਜ ਆ ਉਹ ਬਿਲਕੁਲ ਤਿਆਰ ਹੋਇਆ ਬੈਠਾ ਵਾ। ਔਰ ਅੱਜ ਲੜਾਈ ਜਿਹੜੀ ਆ ਇਹ ਲੰਬੇ ਸਮੇਂ ਤੋਂ ਜਿਹੜੀ ਪਾਰਟੀਆਂ ਇਹ ਜਾਤੀ ਦੀ ਲੜਾਈ ਲੜਦੀ ਆ ਰਹੀਆਂ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਨੂੰ ਵੀ ਜਾਤ ਤੋੜੋ, ਸਮਾਜ ਜੋੜੋ। ਉਹ ਚਾਹੁੰਦੇ ਸੀ ਕਿ ਜਦੋਂ ਸਰਕਾਰ ਬਣੇ, ਸਰਕਾਰ ਦਾ ਇਹ ਹੱਕ ਬਣਦਾ ਵਾ ਔਰ ਉਹਦੀ ਜ਼ਿੰਮੇਵਾਰੀ ਹੈ ਕਿ ਰੋਟੀ, ਕਪੜਾ ਔਰ ਮਕਾਨ ਔਰ ਰੋਜ਼ਗਾਰ ਦੇਣਾ ਸਰਕਾਰਾਂ ਦਾ ਫਰਜ਼ ਹੈ। ਪਰ ਸਰਕਾਰਾਂ ਦੇਖੋ ਅੱਜ ਕਿੱਥੇ, ਜੇ ਤੁਹਾਨੂੰ ਇੱਕ ਇੱਕ ਪਾਰਟੀ ਦੀ ਗੱਲ ਕਰਨ ਲੱਗ ਜਾ, ਮੋਦੀ ਸਾਹਿਬ ਦੀ ਸੈਂਟਰ 'ਚ ਸਰਕਾਰ ਦਸ ਸਾਲ ਰਹੀ, ਉਸ ਤੋਂ ਪਹਿਲੇ ਸ੍ਰੀ ਅਟਲ ਬਿਹਾਰੀ ਵਾਜਪਾਈ ਸਾਹਿਬ ਦੀ ਰਹੀ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ ਭਾਰਤ ਰਤਨ ਨਹੀਂ ਦਿੱਤਾ ਇਹਨਾਂ ਨੇ। ਬੀ ਪੀ ਸਿੰਘ ਜੀ ਨੇ ਦਿੱਤਾ ਸੀ, ਉਹ ਵੀ ਸਿਰਫ ਡੇਢ ਸਾਲ ਰਹੇ ਸੀ ਉਹ। ਮਤਲਬ ਹੈਗੀ ਕਿ ਨਹੀਂ ਜਾਤੀ ਪ੍ਰਥਾ? ਇਸ ਕਰਕੇ ਅੱਜ ਜਿਹੜੀ ਲੜਾਈ ਆ ਗਰੀਬ ਅਤੇ ਅਮੀਰ ਦੀ ਆ।
ਜੇ ਤੁਸੀਂ ਇਲੈਕਸ਼ਨ ਜਿੱਤ ਜਾਂਦੇ ਹੋ ਤਾਂ ਇਹ ਬਦਲਾਅ ਆਏਗਾ ਤੁਹਾਡੇ ਵੱਲੋਂ?
ਬਿਲਕੁਲ ਬਦਲਾਅ ਹੋਏਗਾ ਔਰ ਇੰਨਾ ਬਦਲਾਅ ਵੱਡਾ ਹੋਏਗਾ ਕਿ ਸਮਾਜ ਦੇ ਲੋਕ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਗੇ ਨੂੰ ਵੀ ਅਸੀਂ ਕਿਸੇ ਗਰੀਬ ਦੇ ਬੇਟੇ ਨੂੰ, ਮਜ਼ਦੂਰ ਦੇ ਬੇਟੇ ਨੂੰ ਆਪਣੀ ਕੀਮਤੀ ਵੋਟ ਪਾਈ ਸੀ ਔਰ ਆਪਣੇ ਕਹੇ ਹੋਏ ਵਾਅਦੇ ਤੇ ਉਹ ਖਰਾ ਉਤਰਿਆ।
ਜਾਤ ਪਾਤ ਦਾ ਨਹੀਂ ਰੱਖੋਗੇ?
ਕਿਉਂਕਿ ਜਿਹੜਿਆਂ ਨੂੰ ਅਸੀਂ ਐਮਪੀ ਬਣਾ ਕੇ ਭੇਜਦੇ ਰਹੇ ਆ, ਭਾਵੇਂ ਉਹ ਰਾਜਾ ਵੜਿੰਗ ਜਾ ਰਹੇ ਆ, ਉਰੇ ਬੈਠੇ ਆ, ਉਹ ਵੀ ਇਸ ਗੱਲ ਦਾ ਜਵਾਬ ਦੇਣ ਨੂੰ ਵੀ ਕੈਪਟਨ ਅਮਰਿੰਦਰ ਸਿੰਘ ਨੇ ਕਿੰਨੇ ਵੱਡੇ ਵੱਡੇ ਵਾਅਦੇ ਕਰੇ ਸੀ। ਜਿਹੜੇ ਆਪਣੇ ਰਾਜਾ ਵੜਿੰਗ ਜੀ ਰਹੇ ਆ, ਇਹ ਮਿਨਿਸਟਰ ਰਹੇ ਆ, ਇਹਨਾਂ ਨੇ ਕਿਹੜਾ ਕੰਮ ਕਰਿਆ? ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਸਾਡੇ ਨਾਲ ਭੇਦਭਾਵ ਕੀਤਾ। ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਤਾਂ ਲਾਈ, ਪਰ ਉਹਨਾਂ ਨੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲੇ, ਸਿਰਫ ਫੋਟੋ ਤੱਕ ਸੀਮਿਤ ਰਹਿ ਗਈ ਆ। ਉਹਦੇ ਵਿੱਚ ਡਿਪਟੀ ਸੀਐਮ ਬਣਾਉਣ ਦੀ ਗੱਲ ਕਰੀ ਸੀ, ਪਰ ਢਾਈ ਸਾਲ ਨਿਕਲ ਗਏ, ਹਾਲੇ ਤੱਕ ਡਿਪਟੀ ਸੀਐਮ ਨਹੀਂ। ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣ ਦੀ ਗੱਲ ਕਰੀ ਸੀ, ਹਾਲੇ ਤੱਕ ਨਹੀਂ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਕਰੀ ਸੀ, ਪਰ ਹਾਲੇ ਤੱਕ ਨਹੀਂ ਕਰੀ। ਓਵਰ ਏਜ ਅੱਜ ਵੀ ਤਰ੍ਹਾਂ ਤਰ੍ਹਾਂ ਕਰਕੇ ਫਿਰਦੇ ਆ, ਜਿਹੜੇ ਕਿ ਪੰਤਾਲੀ ਸਾਲ ਦੀ, ਪੰਜਾਹ ਸਾਲ ਦੀ ਉਹਨਾਂ ਦੀ ਏਜ ਹੋ ਗਈ, ਉਹ ਕਿੱਥੋਂ ਆਪਣੇ ਬੱਚਿਆਂ ਨੂੰ ਪੜ੍ਹਾਉਣਗੇ?
ਸਰ, ਤੁਸੀਂ ਅਹ, ਕਾਂਗਰਸ ਪਾਰਟੀ ਦੇ ਵਿੱਚ ਵੀ ਰਹੇ ਹੋ ਕਿਸੇ ਟਾਈਮ ਦੇ ਉੱਤੇ, ਤੇ ਅੱਜ ਆਜ਼ਾਦ ਖੜਨ ਦਾ ਕੀ ਕਾਰਨ ਰਿਹਾ?
ਕਾਰਨ ਇਹਦਾ ਮੇਨ ਰਿਹਾ, ਉਹ ਸਾਰੇ ਸਤਿਕਾਰਯੋਗ ਵੀਰ ਵੀ ਸੁਣਨ ਕਿ ਜਿਹੜੇ ਵੱਖੋ ਵੱਖ ਪੋਲੀਟੀਕਲ ਪਾਰਟੀਆਂ 'ਚ ਕੰਮ ਕਰ ਰਹੇ ਆ, ਉਹ ਵਰਕਰ, ਉਹ ਮੇਰੇ ਭਰਾ ਨੇ, ਜਿਹੜੇ ਵੀ ਭਾਵੇਂ ਉਹ ਬੀਜੇਪੀ 'ਚ ਕਰ ਰਹੇ ਆ ਕੰਮ, ਕਾਂਗਰਸ 'ਚ ਕਰ ਰਹੇ ਆ, ਅਕਾਲੀ ਦਲ 'ਚ ਜਾਂ ਆਪ 'ਚ ਕਰ ਰਹੇ ਆ। ਜਿਹੜੀਆਂ ਵੀ ਇਹ ਪਾਰਟੀਆਂ ਵੱਡੇ ਵੱਡੇ ਵਾਅਦੇ ਇਹ ਕਰਦੀ ਆ ਇਹਨੂੰ ਵੀ ਅਸੀਂ ਆਪਣੇ ਵਰਕਰ ਨੂੰ ਟਿਕਟਾਂ ਦੇਵਾਂਗੇ, ਵਲੰਟੀਅਰ ਨੂੰ ਟਿਕਟਾਂ ਦੇਵਾਂਗੇ, ਪਰ ਇਹ ਸਾਰੀਆਂ ਪਾਰਟੀਆਂ ਨੇ ਆਪਣੇ ਵਰਕਰਾਂ ਨਾਲ ਧੋਖਾ ਕਰਿਆ ਵਾ। ਉਹਦੇ ਵਿੱਚ ਮੈਂ ਵੀ ਸ਼ਾਮਲ ਹਾਂ ਕਿ ਜਦੋਂ ਅਸੀਂ ਟਿਕਟ ਮੰਗਦੇ ਹਾਂ, ਅਸੀਂ ਮੰਗ ਪੱਤਰ ਦੇਣ ਜਾਂਦੇ, ਸਾਨੂੰ ਟਿਕਟ ਦਿਓ ਜੀ, ਅਸੀਂ ਲੜਨਾ, ਲੋਕ ਸਭਾ ਇਲੈਕਸ਼ਨ ਲੜਨਾ, ਅਸੀਂ ਵਿਧਾਨ ਸਭਾ ਇਲੈਕਸ਼ਨ ਲੜਨਾ, ਪਰ ਸਾਨੂੰ ਟਿਕਟ ਨਾ ਦੇ ਕੇ ਦੇਣ ਦੇ ਦੂਰ ਦੀ ਗੱਲ ਆ, ਉਹਦੇ ਉੱਤੇ ਵਿਚਾਰ ਵੀ ਨਹੀਂ ਕਰਦੇ। ਉਲਟੇ ਇਹਨਾਂ ਨੇ ਕੀ ਕਰਿਆ? ਆਪ ਨੇ ਤੁਸੀਂ ਦੇਖਿਆ ਸਾਡੀ ਐਸਸੀ ਰਿਜ਼ਰਵੇਸ਼ਨ ਰਿਜ਼ਰਵ ਜਿਹੜੀ ਸੀਟ ਸੀ, ਉਹ ਜਲੰਧਰ ਦੇ ਵਿੱਚ ਸੀ। ਸੁਸ਼ੀਲ ਕੁਮਾਰ ਰਿੰਕੂ ਨੂੰ ਬਾਹਰੋਂ ਲਿਆਂਦਾ ਕਾਂਗਰਸ 'ਚ, ਉਹਨੂੰ ਟਿਕਟ ਦੇ ਦਿੱਤਾ, ਉਹ ਬੀਜੇਪੀ 'ਚ ਭੱਜ ਗਿਆ। ਸਾਰੀ ਸਰਕਾਰ ਦਾ ਜ਼ੋਰ ਲਾਇਆ, ਉਹ ਇੰਨਾ ਰੁਪਈਆ ਖਰਚ ਕਰਿਆ ਉਹਦੇ ਉੱਤੇ, ਉਹਦੇ ਬਾਵਜੂਦ ਉਹ ਚਲੇ ਗਏ। ਹੁਣ ਫਿਰ ਉੱਥੋਂ ਦੇਖੋ, ਅਕਲ ਆਉਣੀ ਚਾਹੀਦੀ ਨਹੀਂ ਪਾਰਟੀ ਨੂੰ, ਪਾਰਟੀ ਦੇ ਵੱਡੇ ਲੀਡਰਾਂ ਨੂੰ, ਪਰ ਕੇਜਰੀਵਾਲ ਸਾਹਿਬ ਨੂੰ ਬਿਲਕੁਲ ਸਮਝ ਨਹੀਂ ਆਈ। ਉਹਨਾਂ ਨੇ ਫਿਰ ਅੱਗੇ ਪਵਨ ਟੀਨੂ ਨੂੰ ਲਿਆਂਦਾ ਤਾਂ ਪਵਨ ਟੀਨੂ ਜੀ ਨੂੰ ਜਾ ਕੇ ਫਿਰ ਆਪਦੀ ਟਿਕਟ ਦੇ ਦਿੱਤੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਲਾਸਟ ਵਿੱਚ?
ਲੋਕਾਂ ਨੂੰ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਵੀ ਇਹ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਵਾ, ਇਹਨਾਂ ਨੂੰ ਇਹੋ ਜਿਹਾ ਸਬਕ ਸਿਖਾ ਦਿਓ ਕਿ ਅੱਗੇ ਤੋਂ ਜੋ ਇਹ ਕਹਿਣ ਉਹ ਕਰਕੇ ਦਿਖਾਣ। ਮੇਰਾ ਮਤਲਬ ਇਹ ਹੈ ਨੂੰ ਵੀ ਇਹ ਸਿਸਟਮ ਨੂੰ ਵਧੀਆ ਚਲਾਉਣ, ਇਸ ਦੇਸ਼ ਦੀ ਵਿਵਸਥਾ ਨੂੰ ਵਧੀਆ ਚਲਾਉਣ, ਨਜਾਇਜ਼ ਖਰਚੇ ਬੰਦ ਕਰਨ।
ਠੀਕ ਹੈ ਜੀ।
ਔਰ ਸਹੀ ਮਾਇਨੇ ਆਪਣੇ ਛੋਟੇ ਵੀਰ ਨੂੰ, ਨਰੇਸ਼ ਧੀਮਾਨ ਨੂੰ, ਆਪਣੇ ਬੇਟੇ ਨੂੰ, ਕਿਸੇ ਦਾ ਮੈਂ ਭਰਾ ਲੱਗਦਾ, ਮੈਂ ਕਿਸੇ ਦਾ ਬੇਟਾ ਲੱਗਦਾ ਮੈਂ, ਉਹਨਾਂ ਨੂੰ ਇੱਕੋ ਇੱਕ ਬੇਨਤੀ ਹੈ ਕਿ ਤੁਹਾਨੂੰ ਮੌਕਾ ਮਿਲਿਆ ਵਾ ਪਹਿਲੀ ਤਰੀਕ, ਪਹਿਲੀ ਜੂਨ ਨੂੰ, ਜੋ ਕਿ ਇੱਕ ਦਿਨ ਵਿੱਚ ਰਹਿੰਦਾ ਵਾ, ਤਾਂ ਤੁਸੀਂ ਬੈਟ ਦਾ ਬਟਨ ਦਬਾਉਣਾ ਵਾ ਜੋ ਕਿ ਇਕੱਤੀ ਨੰਬਰ ਤੇ ਆ, ਔਰ ਮੈਨੂੰ ਆਸ਼ੀਰਵਾਦ ਦੇਣਾ। ਬਾਕੀ ਜਿਹੜੇ ਸ਼ਹਿਰ ਦੇ ਕੰਮ ਆ, ਉਹਦੀ ਜ਼ਿੰਮੇਵਾਰੀ ਮੇਰੀ ਆ।
ਠੀਕ ਹੈ ਜੀ।
ਇਸ ਕਰਕੇ ਲਾਸਟ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਔਰ ਆਸ ਕਰਦਾ ਮੈਂ ਕਿ ਤੁਸੀਂ ਸਾਰੇ ਹੀ ਵੀਰ ਜਿਹੜੇ ਆ ਆਪਣੇ ਪੋਲਿੰਗ ਬੂਥਾਂ ਤੇ ਜਾਓਗੇ, ਕਿਉਂਕਿ ਬੂਥ ਵੀ ਹੋ ਸਕਦਾ ਸਾਡੇ ਕੋਲੋਂ ਨਹੀਂ ਲੱਗ ਸਕਦਾ, ਕਿਉਂਕਿ ਲੱਖਾਂ ਰੁਪਏ ਬੂਥਾਂ ਦੇ ਲੱਗਦੇ ਆ। ਔਰ ਇਸ ਹਲਕੇ ਦੇ ਵਿੱਚ, ਜਿਹੜਾ ਕਿ ਲੋਕ ਸਭਾ ਹਲਕਾ ਵਾ, ਲਗਭਗ ਸਤਾਰਾਂ ਸੌ ਅਠਾਰਾਂ ਸੌ ਬੂਥ ਹੈ। ਅਠਾਰਾਂ ਸੌ ਨੂੰ ਡਬਲ ਕਰ ਲਓ, ਜੇ ਦੋ ਦੋ ਨੂੰ ਵੀ ਬਿਠਾਇਆ ਜਾਵੇ ਤਾਂ ਘੱਟੋ ਘੱਟ ਪੰਜ ਹਜ਼ਾਰ ਤੋਂ ਉੱਤੇ ਸਾਨੂੰ ਵਰਕਰ ਚਾਹੀਦੇ ਆ। ਕਿਉਂਕਿ ਮੈਂ ਤੁਹਾਡੇ ਵਿੱਚੋਂ ਹੈਗਾ ਮੈਂ, ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਪਰਚੀ ਕਿਸੇ ਕਿਸੇ ਵੀ ਬੂਥ ਤੋਂ ਲੈ ਲਓ। ਬੀ ਐਲ ਓ ਲੱਗੇ ਹੋਏ ਨੇ, ਸਰਕਾਰੀ ਅਫਸਰਾਂ ਦੀ ਡਿਊਟੀ ਬਣਦੀ ਹੈ ਕਿ ਤੁਹਾਨੂੰ ਉਹ ਪਰਚੀ ਦੇਣ ਔਰ ਬੂਥ ਦੇ ਅੰਦਰ ਜਾ ਕੇ ਤੁਸੀਂ ਜਿਹੜੀ ਆਪਣੀ ਵੋਟ ਹੈ, ਜਿਹੜੀ ਕੀਮਤੀ ਜਿਹੜਾ ਮਤ ਦਾ ਦਾਨ ਹੈ, ਉਹ ਤੁਸੀਂ ਅੰਦਰ ਜਾ ਕੇ ਪੋਲ ਕਰੋ ਔਰ ਇਸ ਦੇਸ਼ ਦੀ, ਖਾਸ ਕਰਕੇ ਅਸੀਂ ਲੁਧਿਆਣੇ ਦੀ ਕਿਸਮਤ ਦਾ ਫੈਸਲਾ ਕਰਨਾ, ਇਹ ਵਿਵਸਥਾ ਨੂੰ ਆਪਾਂ ਬਦਲਣਾ ਵਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਜੈ ਰਵਿਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।